ਆਹ ਵੇਖੋ ਸਾਹਮਣੇ ਇਹ ਘਾਰ ਹੀ ਆ ਆਹ ਵੇਖੋ ਆਠ ਆਠ ਪਾਣੀ ਮਗੰਦੇ ਆ ਪੋਟਰ ਤੇ ਵਿੱਚੋਂ ਘਰ ਟਹਿਗੇ ਆ ਉਹ ਤੇ ਨਾ ਕਿੱਦਾਂ ਆਪ ਪਾਣੀ ਇੱਕ ਸਾਲ ਵਿੱਚੋਂ ਨਾਗਾ ਪੈਂਦਾ ਦੂਜੇ ਸਾਲ ਆ ਜਾਂਦਾ ਕਿਉਂਕਿ ਸਤਲੋਜ ਤੇ ਬਿਆਸ ਦੋਵੇਂ ਇਕੱਠੇ ਹੋ ਜਾਂਦੇ ਨੇ ਇੱਥੇ ਆ ਕੇ ਰੀਗੇ ਇਹ ਜਦੋਂ ਪਿਛੇ ਪਾੜਾਂ 'ਚ ਮੀਂਹ ਪੈਣਾ ਇੱਥੇ ਪਾਣੀ ਆਉਣਾ ਹੀ ਆਉਣਾ ਵਾ ਵੀ ਇਹ ਤੇ ਵਿਚਾਰੇ ਤਗੜੇ ਆ ਪਤਾ ਨਹੀਂ ਕਿਵੇਂ ਆਪਦੀ ਜ਼ਿੰਦਗੀ ਕੱਟੀ ਜਾਂਦੇ ਆ ਪੈਸੇ ਪਵਾ ਦੂੰਗਾ ਜਿਹੜੇ ਪਸ਼ੂ-ਪਸ਼ੂ ਮਰੇ ਆ ਨਾ ਪੈਣਾ ਭਰਾਉਣ ਜਾਂ ਰੁੜ ਗਏ ਆ ਉਹ ਮਾਰਾ ਜਾਣਾ ਲਿਖਾ ਦਿਓ ਮੈਂ ਡੀਸੀ ਨੂੰ ਕਹਿ ਕੇ ਤੇ ਮੈਂ ਤੁਹਾਡਾ ਕਰਾ ਦਊਗਾ ਆ ਵੀਡੀਓ ਬਖਾਰੀ ਖਾਨੀ ਮਰੀ ਗਈ ਮੈਂ ਕਹਾਂ ਤੁਹਾਡੀ ਮਤ ਕਰਾਂ ਕਿਹੇ ਗੱਲਾਂ ਘਬਰਾਉਣਾ ਤੁਸੀਂ ਕੋਈ ਗੱਲ ਨਹੀਂ ਥੱਲੇ ਆ ਤੁਸੀਂ ਵੇਖ ਸਕਦੇ ਕਿੱਡਾ ਪਾੜ ਪੈ ਗਿਆ ਵਾ ਇਸ ਤਰ੍ਹਾਂ ਹੀ ਪਹਿਲਾਂ ਉੱਥੋਂ ਪਾੜ ਪਿਆ ਤੇ ਉਹ ਸਾਰੀ ਡੇਕੇ ਵਿੱਚ ਡਿੱਗ ਪਈ ਆ ਤੇ ਆ ਹੁਣ ਆ ਲਾਸਟ ਤਾਂ ਕੀ ਸਾਰਾ ਪਹਾੜ ਪੈ ਗਿਆ ਥੱਲੇ ਹਾਂਜੀ ਸਰ ਜੀਸੀਬੀ ਤੇ ਟਰਾਲੀਆਂ ਮੰਗਾ ਆ ਇੱਥੇ ਜਿੱਥੇ ਪਿੱਛੇ ਬੰਦ ਢਾਲ ਕੇ ਉਹ ਤੋੜੇ ਵਾਵਾ ਇੱਥੇ ਤੋੜੇ ਆ ਨਹੀਂ ਗੇ ਸੰਗਤ ਵਾਧੂ ਆ ਸੰਗਤ ਵਾਧੂ ਤੋੜੇ ਆ ਨਹੀਂ ਗੇ ਤੇ ਪਿੱਛੇ ਜੀਸੀਬੀ ਨਾਲ ਲੋਡ ਕਰਕੇ ਤੇ ਮੰਗਾਈਏ ਤੋੜੇ ਛੇਤੀ ਠੀਕ ਆ ਸਰ ਆ ਛੇਤੀ ਮੰਗਾ ਲਾ ਮਿੰਟ ਮਾਰ ਬੰਦੇ ਇੱਥੋਂ 30 40 ਛੱਡੋ ਉੱਥੇ ਪਿੰਦੇ ਬੰਦੇ 30 40 ਉੱਥੇ ਖੜੇ ਉਹਨਾਂ ਜਿਹਨੂੰ ਜੀਸੀਬੀ ਆ ਜਾਣੀ ਆ ਚਲੋ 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 ਲਿਆ ਛੋਕ ਰੱਖ ਮੋਢੇ ਤੇ ਲਿਆਓ ਚੁੱਕ ਕੇ ਹੋਣਾ ਫਿਰ ਤੋੜੇ ਲਿਆਓ ਚੁੱਕ ਕੇ ਮੇਰੇ ਭਰਾ ਪਿੰਡ ਕੋੜਮ ਬਸਤੀ ਲਾਲ ਸਿੰਘ ਲਾਗੇ ਉਥੇ ਸੰਗਤ ਦੀ ਸੇਵਾ ਕਰਦੇ ਪਏ ਹਾਂ ਜਦੋਂ ਮੈਨੂੰ ਇਹਨਾਂ ਸਾਥੀਆਂ ਦਾ ਫੋਨ ਗਿਆ ਤੇ ਉਸੇ ਵੇਲੇ ਆ ਗਏ ਆ ਨਾਲ ਸਾਰੇ ਪ੍ਰਸ਼ਾਸਨ ਨੂੰ ਫੋਨ ਕਰਕੇ ਸੱਦ ਲਿਆ ਨਾਲ ساری ਸੰਗਤ ਆ ਗਈ ਇੱਕੇ ਦਾਮੀ ਲਗਭਗ 70 ਫੁੱਟ ਡੇਗ ਡੇਗ ਪੀ ਤੇ ਜਿਹੜੇ ਕਿ ਸੜਕ ਵੀ ਪਟਣੀ ਸ਼ੁਰੂ ਹੋ ਗਈ ਜੇ ਨਾ ਸੰਗਤ ਪੈਂਦੀ ਤੇ ਮੈਨੂੰ ਮੇਰੇ ਦਾ 10 ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਨ ਟੁੱਟ ਕੇ ਤੇ ਪਾਣੀ ਦੂਜੇ ਬੰਨੇ ਨਿਕਲ ਜਾਣਾ ਬੜਾ ਵੱਡਾ ਨੁਕਸਾਨ ਹੋਣਾ ਹੈ ਇਹ ਸੰਗਤ ਦਾ ਹੀ ਸੁਜੋਗ ਆ ਵੀ ਸੰਗਤ ਪੈ ਗਈ ਆ ਤੁਸੀਂ ਵੇਖਣਦੇ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਗਈ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜੀਸੀਪੀ ਮਸ਼ੀਨਾਂ ਆ ਗਈਆਂ ਤੇ ਜਿੱਥੇ ਸੰਗਤ ਹੋਵੇ ਸੰਗਤ ਦੇ ਵਿੱਚ ਪਰਮਾਤਮਾ ਵਸ ਜਾਂਦਾ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਉਦੋਂ ਸਾਰੇ ਕੰਮ ਜਿਹੜੇ ਉਹ ਠੀਕ ਹੋ ਜਾਂਦੇ ਆ ਸਾਰਿਆਂ ਦੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਉਹ ਕਬੂਲ ਕਰੇ ਸੱਚੇ ਪਾਤਸ਼ਾਹ ਹੁਣ ਜਿਹੜੀ ਬਰਸਾਤ ਆ ਇਹ ਰੁਕੇ ਤੇ ਮੌਸਮ ਜਿਹੜਾ ਮੋੜ ਦੀ ਤਰ੍ਹਾਂ ਸਹੀ ਹੋਵੇ ਆ ਪਾਣੀ ਲੱਥੇ ਤੇ ਲੋਕਾਂ ਦੀਆਂ ਜ਼ਮੀਨਾਂ ਵਧਰਉਣ ਤੇ ਗਾਂ ਇੰਨਾ ਪੜਾ ਭਰਾਵਾਂ ਦੀਆਂ ਸੀ ਕਣਕਾਂ ਬਜਾਈਏ ਇੰਨਾ ਪੜਾ ਭਰਾਵਾਂ ਦੀ ਬਾਹ ਫੜੀ